ਪ੍ਰਾਈਮ ਏਸ਼ੀਆ ਟੀਵੀ ਦੇਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਖਬਰ ਦੀ ਖਬਰ ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਹਾਲ ਬਿਆਨੀ। ਲੰਘੇ ਕੱਲ ਪੰਜਾਬ ਦੇ ਵਿੱਚ ਮੌਸਮ ਸਾਫ਼ ਰਿਹਾ ਤੇ ਆਉਂਦੇ 48 ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਜਿਵੇਂ ਕਿ ਮੌਸਮ ਵਿਭਾਗ ਨੇ ਕਿਹਾ। ਲੰਘੇ ਕੱਲ ਧੁੱਪ ਚੋਖੀ ਨਿਕਲੀ ਹੈ ਤੇ ਆਉਂਦੇ 48 ਘੰਟਿਆਂ ਦੇ ਵਿੱਚ ਧੁੱਪ ਇਵੇਂ ਹੀ ਨਿਕਲਣੀ ਹੈ ਤੇ ਇਹ ਗੱਲ ਕਹੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ ਕਿ ਹੁਣ ਲਗਾਤਾਰ ਗਰਮੀ ਦੇ ਵਿੱਚ ਵਾਧਾ ਹੋਣਾ। ਹਾਲਾਂਕਿ ਇਹ ਵੀ ਗੱਲ ਕਹੀ ਗਈ ਸੀ ਕਿ 4 ਜ਼ਿਲ੍ਹਿਆਂ ਦੇ ਵਿੱਚ ਕਣੀਆਂ ਪੈਣ ਦੀ ਆਸ ਆ, ਪਰ ਕਣੀਆਂ ਲੰਘੇ ਕੱਲ੍ਹ ਕਿਤੇ ਪਈਆਂ ਨਹੀਂ। ਹੁਣ ਇਸ ਵੇਲੇ ਧੁੱਪ ਤਿੱਖੀ ਨਿਕਲਿਆ ਕਰਨੀ ਆ, ਗਰਮੀ ਚੋਖੀ ਹੋ ਜਾਣੀ ਆ, ਪੰਜਾਬ ਦੇ ਵਿੱਚ ਪੱਖੇ ਚੱਲਣ ਲੱਗ ਪਏ ਆ। ਇਹ ਗੱਲ ਮੈਂ ਤਾਂ ਕਹਿਣਾ ਵੀ ਵਿਦੇਸ਼ਾਂ ਦੇ ਵਿੱਚ ਵਸਦੇ ਭੈਣਾਂ ਵੀਰਾਂ ਨੇ ਵੀ ਇਹ ਪ੍ਰੋਗਰਾਮ ਦੇਖਣਾ ਹੁੰਦਾ, ਉਹਨਾਂ ਨੂੰ ਉੱਥੇ ਬੈਠਾ ਪਤਾ ਲੱਗੇ ਕਿ ਉਹਨਾਂ ਦੇ ਸੋਹਣੇ ਪੰਜਾਬ ਦੇ ਵਿੱਚ ਇਸ ਵੇਲੇ ਕੁੱਲ ਹਾਲਾਤ ਕਿਵੇਂ ਆ, ਮੌਸਮ ਦੇ ਕਿਵੇਂ ਆ, ਕਿਸਾਨੀ ਦੇ ਕਿਵੇਂ ਆ, ਜਵਾਨੀ ਦੇ ਕਿਵੇਂ ਆ, ਸਰਕਾਰ ਦੇ ਕਿਵੇਂ ਆ ਤੇ ਪਿੰਡਾਂ ਨਗਰ ਖੇੜਿਆਂ ਦੇ ਕਿਵੇਂ ਆ। ਖੈਰ, ਪੱਖੇ ਚੱਲਣ ਲੱਗ ਪਏ ਆ ਤੇ ਏਸੀ ਦੀ ਸਰਵਿਸ ਬਹੁਤ ਸਾਰੇ ਲੋਕਾਂ ਨੇ ਕਰਵਾ ਲਈ ਆ। ਜਿਹਨੇ ਨਹੀਂ ਕਰਵਾਈ ਭਾਈ, ਆ ਜਿਹੜੀ ਰੁੱਤ ਆ ਪੱਖਿਆਂ ਦੀ, ਏਸੀਆਂ ਦੀ, ਕੂਲਰ ਦੀ, ਫਰਿੱਜ ਦੀ, ਇਹ ਰਿਪੇਅਰ ਕਰਨ ਵਾਲਿਆਂ ਦੀ ਇਹ ਰੁੱਤ, ਇਹ ਸੀਜ਼ਨ ਹੁੰਦਾ ਤੇ ਭਾਈ ਬੱਲੇ ਬੱਲੇ ਉਹਨਾਂ ਦੀ ਵੀ ਰਵੇ ਦੀ ਕਾਮਨਾ ਕਰਦੇ। ਖੈਰ, ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਹੈਗੀ ਜੀ ਕਿਸਾਨ ਅੰਦੋਲਨ ਨਾਲ ਸੰਬੰਧਿਤ। ਇਸ ਵੇਲੇ ਜਦੋਂ ਅਸੀਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਡੱਲੇਵਾਲ ਸਾਹਿਬ, ਜਿਹੜੇ ਕਿ ਜਗਜੀਤ ਸਿੰਘ ਡੱਲੇਵਾਲ ਨੇ, ਉਹ ਜਲੰਧਰ ਕੈਂਟ ਦੇ PWD department ਦੇ ਗੈਸਟ ਹਾਊਸ ਦੇ ਵਿੱਚ ਰੱਖੇ ਹੋਏ ਆ ਜਾਂ ਕਹਿ ਦਈਏ ਡਿਟੇਨ ਕੀਤੇ ਹੋਏ ਆ ਤੇ ਕੁਝ ਕੁ ਹੋਰ ਜਾਣਕਾਰੀਆਂ ਮਿਲੀਆਂ। ਪਰ ਉਸ ਤੋਂ ਪਹਿਲਾਂ ਇੱਕ ਹੋਰ ਗੱਲ ਦੱਸ ਗਏ, ਮੈਨੂੰ ਥੋੜਾ ਜੀ ਇਸ ਗੱਲ ਦੇ ਉੱਤੇ ਸੰਕੋਚ ਕਰਕੇ ਵੀ ਸ਼ਬਦ ਸਾਂਝੇ ਕਰਨੇ ਪੈ ਰਹੇ ਆ। ਕਈ ਵਾਰੀ ਜੱਜਾਂ ਦੇ ਫੈਸਲੇ ਐਸੇ ਹੁੰਦੇ ਆ, ਜਿਵੇਂ ਕਿ ਇਲਾਹਾਬਾਦ ਹਾਈ ਕੋਰਟ ਦੇ ਜੱਜ ਦੇ ਵੱਲੋਂ ਰਾਮ ਮਨੋਹਰ ਨਰਾਇਣ ਮਿਸ਼ਰਾ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਤੇ ਟਿੱਪਣੀ ਕੀਤੀ ਗਈ ਆ ਕੇਸ ਦੇ ਸੰਦਰਭ ਦੇ ਵਿੱਚ। ਉਹਦੇ ਉੱਤੇ ਲੋਕਾਂ ਨੇ ਬੜਾ ਇਤਰਾਜ਼ ਜ਼ਾਹਰ ਕੀਤਾ ਵੀ ਜੱਜ ਸਾਹਿਬ ਵੀ ਜੇਕਰ ਇਉਂ ਕਰਨ ਲੱਗ ਪਏ ਤੇ ਇਹੋ ਜਿਹੀਆਂ ਟਿੱਪਣੀਆਂ ਕਰਨ ਲੱਗ ਗਏ ਤੇ ਇਹੋ ਜਿਹੀ ਸੋਚ ਰੱਖਣ ਲੱਗ ਪਏ ਤਾਂ ਫਿਰ ਔਰਤਾਂ ਦੀ ਰਾਖੀ ਕਿਵੇਂ ਹੋਊਗੀ, ਔਰਤਾਂ ਕਿਵੇਂ ਸੁਰੱਖਿਅਤ ਮਹਿਸੂਸ ਕਰਨਗੀਆਂ। ਅਸਲ ਦੇ ਵਿੱਚ 2021 ਦਾ ਕੇਸ ਆ, ਯੂਪੀ ਦੇ ਵਿੱਚ ਕਾਸਗੰਜ ਖੇਤਰ ਦਾ ਕੇਸ ਆ ਇਹ। ਉੱਥੇ ਇੱਕ ਮਾਂ ਆਪਣੀ ਦਰਾਣੀ ਦੇ ਨਾਲ ਤੇ ਆਪਣੀ ਧੀ ਦੇ ਨਾਲ ਸ਼ਾਮੀ ਤਕਰੀਬਨ 4:30 5 ਵਜੇ ਦੇ ਕਰੀਬ ਕਰੀਬ ਤੇ ਪਿੰਡ ਦੇ ਵੱਲ ਆ ਰਹੀਆਂ ਸੀ ਤੇ ਰਾਹ ਦੇ ਵਿੱਚ ਇੱਕ ਆਕਾਸ਼ ਤੇ ਇੱਕ ਹੋਰ ਮੁੰਡਾ ਮੋਟਰਸਾਈਕਲ ਦੇ ਉੱਤੇ ਮਿਲੇ। ਉਹਨਾਂ ਮੁੰਡਿਆਂ ਨੂੰ ਪਛਾਣਦਾ ਸੀ ਇਹ ਪਰਿਵਾਰ, ਇਹ ਮਾਂ ਪਛਾਣਦੀ ਸੀ। ਉਹ ਕਹਿੰਦੇ ਵੀ ਤੇਰੀ 14 ਸਾਲ ਦੀ ਕੁੜੀ ਨੂੰ ਅਸੀਂ ਲੈ ਜਾਂਦੇ ਹਾਂ, ਘਰ ਤੱਕ ਅਸੀਂ ਲੈ ਜਾਂਦੇ ਹਾਂ, ਅਸੀਂ ਵੀ ਤਾਂ ਉਧਰ ਚੱਲੇ ਹੀ ਆ। ਭਰੋਸੇਯੋਗ ਸੀ, ਨਾਲ ਮੋਟਰਸਾਈਕਲ ਤੇ ਕੁੜੀ ਭੇਜਤੀ। ਥੋੜਾ ਜਿਹਾ ਦੂਰ ਜਾ ਕੇ ਜਿੱਥੇ ਪੁਲੀ ਆਉਂਦੀ, ਜਿੱਥੇ ਕਿ ਸੁੰਨਸਾਨ ਜੀ ਥਾਂ ਆਉਂਦੀ ਆ, ਉੱਥੇ ਇਹਨਾਂ ਨੇ ਇਸ ਕੁੜੀ ਨੂੰ ਦੋਵਾਂ ਜਣਿਆਂ ਨੇ ਤੰਗ ਕਰਨਾ ਸ਼ੁਰੂ ਕਰਤਾ।
ਇਸ ਕੁੜੀ ਨੂੰ ਫੜ ਲਿਆ, ਇਹਦੇ ਗੁਪਤ ਅੰਗਾਂ ਦੇ ਉੱਤੇ ਹੱਥ ਲਾਏ, ਇਹਦਾ ਨਾਲਾ ਤੋੜ ਦਿੱਤਾ, ਇਹਦੇ ਨਾਲ ਵਧੀਕੀ ਕਰਨ ਲੱਗੇ ਸੀ, ਇਹਦਾ ਸ਼ੋਸ਼ਣ ਕਰਨ ਲੱਗੇ ਸੀ। ਕੁੜੀ ਨੇ ਚੀਕਾਂ ਮਾਰੀਆਂ, ਕੋਲੋਂ ਲੰਘਦੇ ਲੋਕਾਂ ਨੇ ਡਾਂਗਾਂ ਦਿਖਾਈਆਂ ਜਾਂ ਉਹਨਾਂ ਦੇ ਕੋਲੇ ਜੋ ਸੀ ਉਹ ਲੈ ਕੇ ਉਹਦੇ ਮੁੰਡਿਆਂ ਦੇ ਵੱਲ ਭੱਜੇ। ਉਸ ਤੋਂ ਬਾਅਦ ਇਹ ਮੁੰਡੇ ਇੱਥੋਂ ਫਰਾਰ ਹੋ ਗਏ ਤੇ ਬਾਅਦ ਦੇ ਵਿੱਚ ਮਾਂ ਨੇ ਤੇ ਲੋਕਾਂ ਨੇ ਜਾ ਕੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਤੇ ਪੁਲਿਸ ਦੇ ਵੱਲੋਂ ਤਿੰਨਾਂ ਜਣਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਆਕਾਸ਼ ਦੇ ਉੱਤੇ ਵੀ ਤੇ ਉਹਦੇ ਬਾਕੀ ਦੋ ਦੋਸਤਾਂ ਦੇ ਉੱਤੇ ਵੀ। ਇੱਕ ਜਣੇ ਦੇ ਉੱਤੇ 376 ਦੇ ਤਹਿਤ ਪਰਚਾ ਦਰਜ ਹੋਇਆ, ਇੱਕ ਦੇ ਉੱਤੇ ਪੋਕਸੋ ਐਕਟ ਦੇ ਤਹਿਤ ਪਰਚਾ ਦਰਜ ਹੋਇਆ, ਇੱਕ ਦੇ ਉੱਤੇ ਹੋਰ ਧਾਰਾਵਾਂ ਲੱਗੀਆਂ। ਜਿਹੜੇ ਇਹ ਦੋਸ਼ੀ ਆ, ਇਹਨਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਹੇਠਲੀ ਅਦਾਲਤ ਦੇ ਫੈਸਲੇ ਨੂੰ ਚੈਲੰਜ ਕਰ ਦਿੱਤਾ ਗਿਆ। ਹੁਣ ਅਦਾਲਤ ਦੇ ਵਿੱਚ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਜੱਜ ਰਾਮ ਮਨੋਹਰ ਨਰਾਇਣ ਮਿਸ਼ਰਾ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਤੇ ਟਿੱਪਣੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੇ ਇਹ ਧਾਰਾਵਾਂ ਲੱਗੀਆਂ ਸੀ ਇਹਨਾਂ ਨੂੰ ਛੋਟੀਆਂ ਕਰ ਦਿੱਤਾ। ਉਹਨਾਂ ਨੇ ਜਿਹੜੀ ਗੱਲ ਕਹੀ ਆ ਉਹ ਆਪਣੇ ਤਰਕ ਦੇ ਨਾਲ ਉਹਦੇ ਉੱਤੇ ਕਿੰਤੂ ਹੋਈ ਆ। ਬਹੁਤ ਸਾਰੀਆਂ ਔਰਤਾਂ ਨੇ, ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਜੱਜ ਸਾਹਿਬ ਦੇ ਇਸ ਫੈਸਲੇ ਦੇ ਉੱਤੇ, ਟਿੱਪਣੀ ਦੇ ਉੱਤੇ, ਕਮੈਂਟ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਕਹੀਆਂ। ਜੱਜ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ, ਅਪਰਾਧ ਦੀ ਤਿਆਰੀ ਤੇ ਅਪਰਾਧ ਕਰ ਦਿੱਤਾ, ਇਹਦੇ ਵਿੱਚ ਅੰਤਰ ਸਮਝਣਾ ਚਾਹੀਦਾ। ਉਹ ਕਹਿੰਦੇ ਵੀ ਇਹ ਅਪਰਾਧ ਦੀ ਕੋਸ਼ਿਸ਼ ਤੇ ਅਪਰਾਧ ਦੀ ਤਿਆਰੀ ਵਿਚਲਾ ਅੰਤਰ ਨਹੀਂ ਸਮਝਿਆ ਗਿਆ। ਅਪਰਾਧ ਲਈ ਤਿਆਰ ਹੋ ਗਿਆ ਤੇ ਅਪਰਾਧ ਕਰਨ ਦੀ ਕੋਸ਼ਿਸ਼ ਕੀਤੀ, ਇਹਨੂੰ ਕਹਿੰਦੇ ਜੀ ਤੁਸੀਂ ਦੋ ਵੱਖ-ਵੱਖ ਐਂਗਲ ਤੋਂ ਦੇਖੋ। ਇਹ ਗੱਲ ਕਹੀ ਗਈ ਹੈ ਕਿ ਜੇਕਰ ਕੋਈ, ਮੈਂ ਮਾਫੀ ਚਾਹੁੰਦਾ ਇਹਨਾਂ ਮੈਂ ਸ਼ਬਦਾਂ ਦੀ ਵਰਤੋਂ ਕਰ ਰਿਹਾ ਜਿਵੇਂ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਜੇਕਰ ਔਰਤ ਦੀਆਂ ਛਾਤੀਆਂ ਨੂੰ ਨੱਪਿਆ ਜਾਂਦਾ, ਉਹਨਾਂ ਨੂੰ ਖਿੱਚਿਆ ਜਾਂਦਾ ਤੇ ਨਾਲਾ ਤੋੜਿਆ ਜਾਂਦਾ, ਸਲਵਾਰ ਦਾ ਮੰਨ ਲਓ ਪਜਾਮੇ ਦਾ ਨਾਲਾ ਤੋੜਿਆ ਜਾਂਦਾ ਤੇ ਗੁਪਤ ਅੰਗਾਂ ਦੇ ਉੱਤੇ ਹੱਥ ਲਾਏ ਜਾਂਦੇ ਤੇ ਖਿੱਚ ਕੇ ਲਿਜਾਇਆ ਜਾਂਦਾ, ਇਹਨੂੰ ਅਸੀਂ ਜਬਰ ਜਨਾਹ ਨਹੀਂ ਮੰਨਦੇ, ਇਹਨੂੰ ਅਪਰਾਧ ਦੀ ਇੱਕ ਕੋਸ਼ਿਸ਼ ਆਪਾਂ ਮੰਨ ਸਕਦੇ ਹਾਂ। ਇਸ ਕਰਕੇ ਧਾਰਾ 376 ਵਾਲੀ ਗੱਲ ਨਹੀਂ ਬਣਦੀ, ਇਸ ਕਰਕੇ ਪੋਕਸੋ ਵਾਲੀ ਗੱਲ ਨਹੀਂ ਬਣਦੀ। ਉਹਨਾਂ ਨੇ ਆਹ ਗੱਲਾਂ ਕਹੀਆਂ ਹੈਗੀਆਂ। ਉਹਨਾਂ ਨੇ ਗੱਲ ਕਹੀ ਆ ਕਿ ਇਸ ਗੱਲ ਨੂੰ ਸਮਝਣ ਦੀ ਲੋੜ ਆ। ਹਾਲਾਂਕਿ ਉਹਨਾਂ ਨੇ ਕਿਹਾ ਵੀ ਇਹ ਬੜਾ ਗੰਭੀਰ ਅਪਰਾਧ ਆ, ਪਰ ਸਵਾਲ ਇਹ ਪੈਦਾ ਹੁੰਦਾ, ਦੇਖੋ ਜੱਜ ਦਾ ਆਪਣਾ ਤਰਕ ਆ ਪਰ ਲੋਕਾਂ ਦੇ ਆਪਣੇ ਤਰਕ ਆ। ਅਪਰਾਧ ਭਾਵੇਂ ਨਹੀਂ ਕੀਤਾ ਜਾ ਸਕਿਆ ਕਿਉਂਕਿ ਲੋਕ ਆ ਗਏ, ਰੌਲਾ ਪੈ ਗਿਆ, ਪਰ ਉਹ ਜਦੋਂ ਕੁੜੀ ਦਾ ਨਾਲਾ ਤੋੜਿਆ ਗਿਆ, ਇਹਦਾ ਮਤਲਬ ਇਹ ਹੈ ਜੀ ਕਿ ਉੱਥੇ ਜਬਰ ਜਨਾਹ ਦੀ ਕੋਸ਼ਿਸ਼ ਹੀ ਕੀਤੀ ਗਈ ਆ। ਜਦੋਂ ਕੁੜੀ ਦੀਆਂ ਛਾਤੀਆਂ ਨੂੰ ਖਿੱਚਿਆ ਗਿਆ ਤਾਂ ਜੱਜ ਸਾਹਿਬ ਨੂੰ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਜੀ ਕਿ ਕਿਹੜੇ ਮਨਸ਼ੇ ਤਹਿਤ ਇਹ ਕੁਛ ਕੀਤਾ ਗਿਆ। ਜੇ ਉਹ ਖਿੱਚ ਕੇ ਕੁੜੀ ਨੂੰ ਪੁਲੀ ਦੇ ਥੱਲੇ ਲੈ ਗਏ ਆ, ਇਹਦਾ ਮਤਲਬ ਇਹ ਹੈ ਜੀ ਕਿ ਉਹ ਜਬਰ ਜਨਾਹ ਹੀ ਕਰਨਾ ਚਾਹੁੰਦੇ ਆ। ਜਾਂ ਤਾਂ ਫਿਰ ਕਾਨੂੰਨ ਇਹ ਵੀ ਜਦੋਂ ਸਭ ਕੁਝ ਹੋ ਜਾਂਦਾ ਆਪਾਂ ਸਿਰਫ ਉਹਨੂੰ ਹੀ ਮੰਨਦੇ ਵੀ ਭਾਈ ਇਹ ਬਹੁਤ ਵੱਡਾ ਕੁਕਰਮ ਹੋ ਗਿਆ, ਇਹ ਤਾਂ ਹੋਣਾ ਨਹੀਂ ਸੀ ਚਾਹੀਦਾ, ਇਹ ਤਾਂ ਬੜਾ ਗੰਭੀਰ ਅਪਰਾਧ ਹੋ ਗਿਆ। ਸਾਰਾ ਕੁਝ ਉਸ ਧਰਾਤਲ ਨੂੰ ਬਿਆਨ ਕਰਦਾ, ਉਸ ਗੱਲ ਨੂੰ ਬਿਆਨ ਕਰਦਾ ਵੀ ਭਾਈ ਆਹ ਕੁਝ ਇਸ ਕਰਕੇ ਹੋ ਰਿਹਾ ਸੀ। ਪਰ ਜੱਜ ਸਾਹਿਬ ਨੇ ਗੱਲ ਕਹੀ ਹੈ ਕਿ ਭਾਈ ਇਹ ਹੋਇਆ ਨਹੀਂ, ਇਹ ਅਪਰਾਧ ਦੀ ਪਹਿਲੀ ਪੌੜੀ ਆ, ਇਹ ਕੋਸ਼ਿਸ਼ ਕੀਤੀ ਗਈ ਆ, ਇਹ ਅਪਰਾਧ ਵੱਲ ਵਧਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਵਧਿਆ ਨਹੀਂ ਗਿਆ, ਹੋ ਨਹੀਂ ਸਕਿਆ। ਇਹਦੇ ਉੱਤੇ ਬੀਜੇਪੀ ਦੀ ਇੱਕ ਸੰਸਦ ਮੈਂਬਰ ਆ ਰੇਖਾ ਸ਼ਰਮਾ, ਉਹਨੇ ਵੀ ਇਹ ਗੱਲ ਕਹੀ ਹੈ ਕਿ ਭਾਈ ਜੱਜ ਸਾਹਿਬ ਦੇ ਇਸ ਫੈਸਲੇ ਤੋਂ ਬਾਅਦ ਔਰਤਾਂ ਸੁਰੱਖਿਅਤ ਕਿੱਥੇ ਮਹਿਸੂਸ ਕਰਨਗੀਆਂ। ਜੇ ਤੁਹਾਨੂੰ ਚੇਤੇ ਹੋਵੇ ਤਾਂ ਇੱਕ ਵਾਰ 2021 ਦੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਨੇ ਬਦਲਿਆ ਸੀ। ਪੋਕਸੋ ਐਕਟ ਦਾ ਮਾਮਲਾ ਸੀ, ਉਦੋਂ ਸੁਪਰੀਮ ਕੋਰਟ ਨੇ ਗੱਲ ਕਹੀ ਸੀ ਕਿ ਇਹ ਮਾਮਲਾ ਜਿਹੜਾ ਇਹ ਪੋਕਸੋ ਦੇ ਤਹਿਤ ਹੀ ਆਉਂਦਾ। ਪਰ ਹੁਣ ਇਸ ਮਾਮਲੇ ਦੇ ਉੱਤੇ ਜੱਜ ਸਾਹਿਬ ਦੇ ਆਪਣੇ ਵਿਚਾਰ ਆ, ਪਤਾ ਨਹੀਂ ਇਸ ਮਾਮਲੇ ਦੇ ਵਿੱਚ ਆਉਂਦੇ ਸਮੇਂ 'ਚ ਕੀ ਮੋੜ ਆਉਣਾ। ਪਰ ਲੰਘੇ ਕੱਲ ਸੋਸ਼ਲ ਮੀਡੀਆ ਦੇ ਉੱਤੇ ਇਲਾਹਾਬਾਦ ਹਾਈ ਕੋਰਟ ਦੇ ਜੱਜ ਸਾਹਿਬ ਦੀ ਇਸ ਟਿੱਪਣੀ, ਇਸ ਗੱਲ ਦੇ ਉੱਤੇ ਬੜੀ ਚਰਚਾ ਹੁੰਦੀ ਰਹੀ ਹੈ ਤੇ ਨਾ ਪੱਖੀ ਨੈਗੇਟਿਵ ਉਹਨਾਂ ਦੀ ਸੋਚ ਦੇ ਬਾਰੇ ਚਰਚਾ ਵੱਧ ਹੋਈ ਹੈ। ਖੈਰ ਬਾਕੀ ਵੇਖਦੇ ਆ ਵੀ ਕੀ ਬਣਦਾ। ਪਰ ਹਾਂ, ਜਿਹੜੀ ਆਪਾਂ ਗੱਲ ਕਰਨ ਲੱਗੇ ਸੀ ਕਿਸਾਨ ਅੰਦੋਲਨ ਨਾਲ ਸੰਬੰਧਿਤ, ਉਹ ਬੜੀ ਮਹੱਤਵਪੂਰਨ ਇਸ ਕਰਕੇ ਆ ਕਿ ਡੱਲੇਵਾਲ ਸਾਹਿਬ ਇਸ ਵੇਲੇ ਡਿਟੇਨ ਕੀਤੇ ਹੋਏ ਆ ਤੇ ਉੱਥੇ ਕੈਂਟ ਦੇ ਵਿੱਚ ਕਿਸੇ ਪੱਤਰਕਾਰ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਜਲੰਧਰ ਕੈਂਟ ਦੇ ਵਿੱਚ ਕੋਈ ਪੱਤਰਕਾਰ ਨਹੀਂ ਇਸ ਵੇਲੇ ਜਾ ਸਕਦਾ। ਪੰਧੇਰ ਹੋਰੀ ਵੀ ਇਸ ਵੇਲੇ, ਸਰਵਣ ਸਿੰਘ ਪੰਧੇਰ ਹੋਰੀ ਵੀ ਡਿਟੇਨ ਕੀਤੇ ਹੋਏ ਆ। ਕਈ ਹੋਰ ਕਿਸਾਨ ਆਗੂ ਚੁੱਕੇ ਗਏ ਆ। ਲੰਘੇ ਕੱਲ ਪੰਜਾਬ ਦੇ ਕਿਸਾਨ ਤੇ ਪੁਲਿਸ ਦੀਆਂ 5 ਥਾਵਾਂ ਦੇ ਉੱਤੇ ਝੜਪਾਂ ਹੋਈਆਂ। ਹੁਸ਼ਿਆਰਪੁਰ ਦੇ ਵਿੱਚ ਵੀ ਹੋਈ ਆ, ਮੁਕਤਸਰ ਸਾਹਿਬ ਦੇ ਵਿੱਚ ਵੀ ਹੋਈ ਆ, ਫਿਰੋਜ਼ਪੁਰ ਦੇ ਵੱਲ ਵੀ ਹੋਈ ਆ, ਫਾਜ਼ਿਲਕਾ ਦੇ ਵੱਲ ਵੀ ਹੋਈ ਆ। ਇਸ ਤਰੀਕੇ ਦੇ ਨਾਲ ਲੰਘੇ ਕੱਲ ਕਿਸਾਨਾਂ ਨੂੰ ਇਕੱਠੇ ਨਹੀਂ ਹੋਣ ਦੇਵਾਂਗੇ ਪੁਲਿਸ ਅਧਿਕਾਰੀਆਂ ਨੇ ਵੀ ਗੱਲ ਕਹੀ ਆ। ਪੱਤਰਕਾਰਾਂ ਨੇ ਪੁਲਿਸ ਅਧਿਕਾਰੀ ਨੂੰ ਇੱਕ ਸਵਾਲ ਕੀਤਾ, ਕਹਿੰਦੇ ਜੇ ਕਿਸਾਨ ਦੁਬਾਰਾ ਇਕੱਠੇ ਹੋ ਕੇ ਹਮਲਾ ਮਾਰ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਵੱਲ ਆਈਆਂ ਫੇਰ? ਉਹ ਕਹਿੰਦੇ ਜੀ ਫਿਰ ਅਸੀਂ ਕਿਹੜਾ ਕਿਤੇ ਚਲੇ ਗਏ, ਅਸੀਂ ਵੀ ਇੱਥੇ ਹੀ ਆ। ਜੇ ਉਹ ਦੁਬਾਰਾ ਆਉਣਗੇ ਤਾਂ ਫਿਰ ਅਸੀਂ ਵੀ ਮੂਹਰੇ ਹੈਗੇ ਆ। ਹੁਣ ਅਸੀਂ ਉਹਨਾਂ ਨੂੰ ਇੱਥੇ ਇਕੱਠੇ ਨਹੀਂ ਹੋਣ ਦਿੰਦੇ, ਹਾਲੇ ਅਸੀਂ ਰਿਟਾਇਰ ਨਹੀਂ ਹੋਏ। ਜਿਹੜੇ ਉਹਨਾਂ ਦੀਆਂ ਟਰਾਲੀਆਂ, ਟਰੈਕਟਰ ਤੇ ਹੋਰ ਸਮਾਨ ਆ, ਆਪਦਾ ਪਛਾਣ ਪੱਤਰ ਦੇਣ ਤੇ ਇੱਥੋਂ ਲੈ ਜਾਣ, ਤੇ ਖਬਰਦਾਰ ਜੇ ਇੱਥੇ ਕੋਈ ਆਇਆ ਤੇ ਇੱਥੇ ਕੋਈ ਨਹੀਂ ਹੁਣ ਆ ਸਕਦਾ। ਉੱਥੇ ਪੱਤਰਕਾਰ ਆ ਜਿਹੜੇ, ਉਹਨਾਂ ਨੂੰ ਵੀ ਘੱਟ ਜਾਣ ਦਿੱਤਾ ਜਾ ਰਿਹਾ। ਕੱਲ ਮੈਨੂੰ ਡਾਕਟਰ ਸਵੈਮਾਨ ਦੀ ਟੀਮ ਦੇ ਇੱਕ ਮੈਂਬਰ ਨੇ ਫੋਨ ਕਰਕੇ ਗੱਲ ਦੱਸੀ। ਉਹ ਕਹਿੰਦੇ ਵੀ ਸਾਡੀਆਂ ਦਵਾਈਆਂ ਜਿਹੜੀਆਂ ਉੱਥੇ ਪਈਆਂ ਸੀ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਕੈਂਪ ਲਾਇਆ ਹੋਇਆ, ਅਸੀਂ ਕਿਸੇ ਜਥੇਬੰਦੀ ਨਾਲ ਤਾਂ ਹੈ ਨਹੀਂ ਗੇ, ਨਾ ਸਾਡਾ ਕੋਈ ਇਹੋ ਜਿਹਾ ਮਕਸਦ ਆ, ਅਸੀਂ ਤਾਂ ਇਹ ਹੈ ਜੀ ਕਿ ਕਿਸਾਨ ਆ ਤੇ ਉਹਨਾਂ ਨੂੰ ਦਵਾਈ ਬੂਟੀ ਦੀ ਵੀ ਲੋੜ ਹੁੰਦੀ, ਅਸੀਂ ਦਵਾਈਆਂ ਦਾ ਲੰਗਰ ਉੱਥੇ ਲਾਇਆ। ਉਹ ਕਹਿੰਦੇ ਵੀ ਉਸ ਦਿਨ ਅਸੀਂ ਉੱਥੇ ਨਹੀਂ ਸੀ, ਯਾਨੀ ਕਿ ਪਰਸੋਂ ਅਸੀਂ ਨਹੀਂ ਸੀ ਜਦੋਂ ਬਲਡੋਜ਼ਰ ਚੱਲਿਆ, ਤੇ ਅਸੀਂ ਉੱਥੋਂ ਆਪਣੀਆਂ ਦਵਾਈਆਂ ਚੱਕਣ ਜਾਣਾ ਸੀ ਤੇ ਅਸੀਂ ਪੁਲਿਸ ਅਧਿਕਾਰੀਆਂ ਤੋਂ ਪਰਮਿਸ਼ਨ ਲੈ ਲਈ। ਕਈ ਕਿਲੋਮੀਟਰ ਪਿੱਛੇ ਹੀ ਸਾਨੂੰ ਰੋਕਿਆ ਗਿਆ ਸੀ। ਅਸੀਂ ਪਰਮਿਸ਼ਨ ਲਈ ਕਿ ਅਸੀਂ ਆਪਣੀਆਂ ਦਵਾਈਆਂ ਚੱਕਣ ਜਾਣਾ। ਉਹਨਾਂ ਨੇ ਸਾਡੀ ਪੁੱਛਗਿੱਛ ਕੀਤੀ, ਸਾਰਾ ਕੁਝ ਪੁੱਛਿਆ ਤੇ ਫਿਰ ਸਾਨੂੰ ਜਾਣ ਦੀ ਆਗਿਆ ਦਿੱਤੀ। ਪਰ ਜਦੋਂ ਅਸੀਂ ਅੱਗੇ ਗਏ ਆ ਤੇ ਪੁਲਿਸ ਮੁਲਾਜ਼ਮਾਂ ਨੇ ਸਾਨੂੰ ਕੁੱਟਿਆ, ਸਾਡੇ ਉਹ ਕੰਨੇ 'ਚ ਥੱਪੜ ਮਾਰੇ, ਸਾਡੇ ਮੋਬਾਈਲ ਖੋਹ ਲਏ, ਸਾਨੂੰ ਅਪਸ਼ਬਦ ਵਰਤੇ, ਜਾਓ ਭਾਜੋ ਇੱਥੇ, ਮੂੰਹ ਚੱਕ ਕੇ ਆ ਜਾਂਦੇ ਤੁਸੀਂ, ਤੁਹਾਡਾ ਬੜਾ ਗੰਦ ਪਾਇਆ ਤੁਸੀਂ ਇੱਥੇ, ਬਹੁਤ ਤੁਸੀਂ ਗੰਦ ਪਾ ਲਿਆ ਹੁਣ ਤੱਕ, ਐਦਾਂ ਦੀਆਂ ਗੱਲਾਂ ਕਹੀਆਂ। ਨਿਰਾਸ਼ਾ ਦੇ ਵਿੱਚ ਉਹ ਬੰਦੇ ਭਾਵੁਕ ਹੋ ਕੇ ਵਾਪਸ ਆ ਗਏ ਤੇ ਵਾਪਸ ਆ ਕੇ ਪੁਲਿਸ ਅਧਿਕਾਰੀਆਂ ਨੂੰ ਕਿਹਾ ਵੀ ਤੁਹਾਡੀ ਤਾਂ ਪਰਮਿਸ਼ਨ ਸੀ, ਥੱਪੜ ਸਾਡੇ ਫੇਰ ਪੈ ਗਏ ਆ। ਫਿਰ ਕਈ ਘੰਟਿਆਂ ਦੇ ਬਾਅਦ ਤਰਲੇ ਮਿੰਨਤਾਂ ਕਰਨ ਤੋਂ ਬਾਅਦ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਗਏ ਆ। ਤੇ ਭਾਈ ਆਹ ਕੁਝ ਵੀ ਹੋ ਰਿਹਾ। ਪੁਲਿਸ ਕਰਮਚਾਰੀ ਕਈ ਚੰਗੇ ਵੀ ਹੋਣਗੇ, ਕਈ ਬੇਕਸੂਰ ਹੀ ਕਿਸੇ ਦੇ ਥੱਪੜ ਮਾਰ ਦਿੰਦੇ, ਕਦੇ ਕੁਛ ਕਰ ਦਿੰਦੇ ਆ। ਪਰ ਇਸ ਵੇਲੇ ਕਿਸਾਨਾਂ ਦਾ ਸਮਾਨ ਆ ਜਿਹੜਾ ਉਹ ਕਈ ਥਾਵਾਂ ਤੇ ਥਾਣਿਆਂ ਦੇ ਵੱਲ ਜਾਊਗਾ ਜਾਂ ਹੋਰ ਵੱਖ-ਵੱਖ ਥਾਵਾਂ ਤੇ ਰੱਖਿਆ ਜਾਊਗਾ। ਉੱਦਾਂ ਵੈਸੇ 13 ਮਹੀਨਿਆਂ ਬਾਅਦ ਕੱਲ੍ਹ ਸ਼ੰਭੂ ਬਾਰਡਰ ਖੁੱਲ੍ਹ ਗਿਆ, ਹਰਿਆਣੇ ਵਾਲੇ ਪਾਸੇ ਆਵਾਜਾਈ ਬਹਾਲ ਹੋ ਗਈ ਆ, ਪੰਜਾਬ ਵਾਲੇ ਪਾਸੇ ਕੁਝ ਕੁ ਟਰਾਲੀਆਂ ਖੜੀਆਂ ਤੇ ਖਨੌਰੀ ਬਾਰਡਰ ਦੇ ਉੱਤੇ ਵੀ ਹੁਣ ਕੋਈ ਕਿਸਾਨ ਨਹੀਂ ਆ। ਉੱਥੇ ਪੁਲਿਸ ਹੀ ਪੁਲਿਸ ਆ, ਬੈਰੀਕੇਡ ਹਟਾ ਦਿੱਤੇ ਗਏ ਆ ਜਾਂ ਹਟਾਏ ਜਾ ਰਹੇ ਆ, ਜਿਹੜੀਆਂ ਉੱਥੇ ਕੰਕਰੀਟ ਦੀਆਂ ਕੰਧਾਂ ਸੀ ਉਹ ਵੀ ਉਰੇ ਪਰੇ ਕਰ ਦਿੱਤੀਆਂ ਗਈਆਂ। ਯਾਨੀ ਕਿ ਜਿਹੜਾ ਵਪਾਰੀ ਵਰਗ ਆ ਉਹਨੇ ਤਾਂ ਇਹ ਗੱਲ ਕਹੀ ਆ ਵੀ ਸਾਨੂੰ ਸੁੱਖ ਦਾ ਸਾਹ ਆਇਆ, ਜਿਹੜਾ ਕਿਸਾਨ ਵਰਗ ਆ ਉਹ ਕਹਿੰਦੇ ਧੋਖਾ ਹੋਇਆ, ਜਿਹੜੇ ਆਮ ਲੋਕ ਆ ਉਹ ਇਹ ਗੱਲ ਕਹਿੰਦੇ ਜੀ ਕਿ ਭਾਈ ਇਹ ਇਵੇਂ ਹੀ ਹੁੰਦਾ, ਹੁਣ ਤੱਕ ਸਾਰੀਆਂ ਸਰਕਾਰਾਂ ਦੇ ਵੱਲੋਂ ਇਵੇਂ ਹੀ ਕੀਤਾ ਗਿਆ। ਹੁਣ ਤੁਹਾਡੇ ਤੇ ਮੇਰੇ ਮਨ ਦੇ ਵਿੱਚ ਸਵਾਲ ਸਭ ਤੋਂ ਵੱਡਾ ਇਹ ਆ ਵੀ ਇਹ ਸਾਰਾ ਕੁਝ ਕਿਹਨੇ ਕਰਵਾਇਆ ਤੇ ਕਿਉਂ ਕਰਵਾਇਆ। ਅਸਲ ਦੇ ਵਿੱਚ ਵੀਰੋ ਗੱਲ ਇਹ ਆ, ਕਰਵਾਇਆ ਕਿਸਾਨ ਆਗੂਆਂ ਨੇ ਆ ਤੇ ਇਹ ਇਸ ਕਰਕੇ ਕਰਵਾਇਆ, ਆਪ ਕਰਵਾਇਆ ਕਿਉਂਕਿ ਏਕਾ ਨਹੀਂ ਆ। ਤੇ ਲੰਘੇ ਕੱਲ੍ਹ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਆ, ਉਹ ਕਹਿੰਦੇ ਵੀ ਦੇਖੋ ਜਿੰਨੀ ਦੇਰ ਤੱਕ ਇੱਕ ਨਹੀਂ ਹੋਵਾਂਗੇ ਉਨੀ ਦੇਰ ਤੱਕ ਆਹ ਹੀ ਕੁਝ ਹੋਣਾ, ਤੰਬੂ ਪੱਟੇ ਜਾਣੇ ਆ, ਡਾਂਗਾਂ ਵਰਨੀਆਂ, ਟੈਂਟ ਉਖੜ ਜਾਣੇ ਆ, ਆਪਾਂ ਦੜਾ ਦਿੱਤੇ ਜਾਣੇ ਆ। ਤੇ ਵੈਸੇ ਇੱਕ ਜਾਣਕਾਰੀ ਹੋਰ ਵੀ ਦੇ ਦਈਏ ਵੀ ਅੱਜ ਪੰਜਾਬ ਸਰਕਾਰ ਦੇ ਵੱਲੋਂ 4 ਵਜੇ ਪੰਜਾਬ ਭਵਨ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ ਮੀਟਿੰਗ ਬੁਲਾਈ ਗਈ ਹੈ। ਇਹਦੇ ਵਿੱਚ ਕਿਹੜੇ-ਕਿਹੜੇ ਕਿਸਾਨ ਆਗੂ ਜਾਂਦੇ ਤੇ ਕੀ ਕੀ ਵਿਚਾਰਾਂ ਹੁੰਦੀਆਂ, ਇਹ ਹੁਣ ਸਮਾਂ ਦੱਸੂਗਾ। ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਬਿਆਨ ਕਰਾਂਗੇ। ਪੰਜਾਬ ਦੀ ਰਾਜਨੀਤੀ ਇਸ ਵੇਲੇ ਇਸ ਮੁੱਦੇ ਦੇ ਉੱਤੇ ਗਰਮਾ ਗਈ ਆ ਕਿ ਕਿਸਾਨਾਂ ਦੇ ਉੱਤੇ ਅਤਿਆਚਾਰ ਹੋਇਆ, ਕਿਸਾਨਾਂ ਦੇ ਟੈਂਟ ਪੱਟੇ ਆ, ਕਿਸਾਨ ਅੰਦੋਲਨ ਫੇਲ ਕਰ ਦਿੱਤਾ ਗਿਆ। ਤੇ ਸੱਚੀ ਗੱਲ ਆ ਵੀ ਕਿਸਾਨ ਅੰਦੋਲਨ ਇਹ ਫੇਲ ਹੋ ਗਿਆ, ਆਪਾਂ ਮੰਨੀਏ ਨਾ ਮੰਨੀਏ। ਮੈਂ ਪਹਿਲਾਂ ਵੀ ਗੱਲ ਕਹੀ ਸੀ ਵੀ ਜੇਕਰ ਆਪਾਂ ਰੇਸ਼ੋ ਦੇਖੀਏ, ਦਰ ਦੇਖੀਏ ਵੀ ਇਸ ਕਿਸਾਨ ਅੰਦੋਲਨ ਨੂੰ ਖਤਮ ਕਰ ਦੇਣ ਦੇ ਉੱਤੇ ਕਿੰਨੇ ਫੀਸਦੀ ਲੋਕਾਂ ਦੀ ਕੀ ਰਾਏ ਆ। ਦੇਖੋ ਬੜੀ ਸਾਫ਼ ਤੇ ਸਪਸ਼ਟ ਗੱਲ ਆ, ਨਾ ਕੋਈ ਲਾਗ ਨਾ ਲਪੇਟ, 60% ਲੋਕ ਇਹ ਗੱਲ ਕਹਿੰਦੇ ਆ ਕਿ ਭਾਈ ਇਹ ਗਲਤ ਕੀਤਾ ਗਿਆ, ਕਿਸਾਨਾਂ ਦੀਆਂ ਮੰਗਾਂ ਵਾਜਬ ਆ, ਕਿਸਾਨਾਂ ਦੇ ਨਾਲ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਕਿਉਂਕਿ ਹੁਣ ਤੱਕ ਇਹ ਗੱਲਾਂ ਵੱਖ-ਵੱਖ ਨੇਤਾ ਕਹਿੰਦੇ ਰਹੇ ਆ ਕਿ ਦਿੱਲੀ ਦੇ ਨਾਲ ਲੜਾਈ ਲੜਨ ਵਾਸਤੇ ਕਿਸਾਨ ਮਜਬੂਰੀ 'ਚ ਬੈਠੇ ਆ, ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨ ਐਵੇਂ ਨਹੀਂ ਬੈਠੇ, ਕਿਸਾਨਾਂ ਦੀ ਮਜਬੂਰੀ ਆ। ਤੇ ਹੁਣ ਅਚਾਨਕ ਇਹ ਗੱਲ ਕਿਉਂ ਲੱਗਣ ਲੱਗ ਪਈ ਵੀ ਭਾਈ ਕਿਸਾਨ ਤਾਂ ਕਾਰੋਬਾਰ ਨੂੰ ਤਬਾਹ ਕਰ ਰਹੇ ਆ, ਇਹਦੇ ਨਾਲ ਉਦਯੋਗ ਨਸ਼ਟ ਹੁੰਦੇ ਆ, ਇਹਦੇ ਨਾਲ ਸੂਬੇ ਦੇ ਰੈਵੀਨਿਊ ਨੂੰ ਖਤਰਾ ਪੈਦਾ ਹੁੰਦਾ, ਰੁਜ਼ਗਾਰ ਦੇ ਵਿੱਚ ਸਮੱਸਿਆ ਆਉਂਦੀ, ਕਾਰਨ ਇਹਦੇ ਪਿੱਛੇ ਕਿਹੜਾ? ਆਮ ਆਦਮੀ ਪਾਰਟੀ ਦੇ ਇਸ ਕੰਮ ਦੇ ਉੱਤੇ ਕਾਂਗਰਸ ਚੁੱਪ ਨਹੀਂ। ਉਹਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ। ਬੀਜੇਪੀ ਦੇ ਆਗੂ ਇਹ ਗੱਲ ਕਹਿੰਦੇ ਕਿ ਭਾਈ ਪੰਜਾਬ ਦਾ ਨਕਸ਼ ਸਵਾਰਨ ਵਾਸਤੇ ਬਹੁਤ ਉਦਮ ਕਰਨੇ ਚਾਹੀਦੇ ਆ। ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਇਸ ਮਾਮਲੇ ਦੇ ਵਿੱਚ ਲਗਭਗ ਸੋਚ ਇੱਕ ਆ।
ਜਿਹੜੀ ਅਕਾਲੀ ਦਲ ਧਿਰ ਆ, ਉਹਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਹੁਣ ਤਾਂ ਅਸੀਂ ਸਰਕਾਰ ਦੇ ਵਿੱਚ ਵੀ ਨਹੀਂ, ਹੁਣ ਅਸੀਂ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ, ਤੇ ਆਹ ਦੇਖ ਲਓ ਜਿਨ੍ਹਾਂ ਦੇ ਬਾਰੇ ਤੁਸੀਂ ਫੈਸਲੇ ਕੀਤੇ, ਕਿਸੇ ਨੂੰ ਵਿਰੋਧੀ ਧਿਰ 'ਚ ਲਿਆਂਦਾ, ਕਿਸੇ ਨੂੰ ਸੱਤਾਧਾਰੀ ਧਿਰ ਬਣਾਇਆ, ਤੇ ਆਹ ਲੈ ਲਓ ਸਵਾਦ, ਹੁਣ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਆ। ਇਹ ਦੱਸੋ ਵੀ ਅਸੀਂ ਗਲਤ ਸੀ ਕਿ ਇਹ ਗਲਤ ਨੇ? ਹੁਣ ਉਹ ਇਹ ਸਵਾਲ ਕਰ ਰਹੇ ਆ। ਬਾਕੀ ਜਿਹੜੇ ਲੋਕ ਆ ਉਹ ਇਸ ਮਾਮਲੇ ਦੇ ਉੱਤੇ ਪਰੇਸ਼ਾਨ ਵੀ ਆ। ਵਪਾਰੀ ਇਹ ਗੱਲ ਕਹਿੰਦੇ ਆ, ਹਾਂ ਜਿਹੜੇ 100 ਦੇ ਵਿੱਚੋਂ 60% ਦੁਖੀ ਆ, ਜੋ ਇਸ ਵੇਲੇ ਕਿਸਾਨਾਂ ਦੇ ਟੈਂਟ ਪੱਟੇ ਗਏ ਆ, ਅੰਦੋਲਨ ਫੇਲ ਕੀਤਾ ਗਿਆ। 20% ਲੋਕ ਇਹ ਗੱਲ ਕਹਿੰਦੇ ਵੀ ਭਾਈ ਕਿਸਾਨਾਂ ਦੀ ਏਕਤਾ ਨਹੀਂ ਆ, ਜਿਹਦੇ ਕਰਕੇ ਇਹ ਮਾਂਜਾ ਲੱਗਾ, ਜਿਹਦੇ ਕਰਕੇ ਇਸ ਤਰੀਕੇ ਦੇ ਹਾਲਾਤ ਬਣੇ ਆ। ਤੇ 20% ਬੜੇ ਖੁਸ਼ ਆ ਵੀ ਭਾਈ ਚੰਗਾ ਹੋਇਆ ਇਹ ਬਾਰਡਰ ਖੁਲਵਾ ਦਿੱਤੇ ਗਏ ਆ, ਹੁਣ ਆਉਣਾ ਜਾਣਾ ਸੌਖਾ ਹੋਊਗਾ। ਦਿੱਲੀਓਂ ਜੇ ਜਲੰਧਰ ਆਉਣਾ ਹੁੰਦਾ ਸੀ ਤਾਂ ਫਿਰ ਚੰਡੀਗੜ੍ਹ ਵੱਲ ਦੀ ਹੋ ਕੇ ਆਉਣਾ ਪੈਂਦਾ ਸੀ, ਇਹ ਵੀ ਇੱਕ ਜਿਹੜਾ ਵਰਗ ਕਹਿੰਦਾ। ਸੋ ਗੱਲ ਇਹ ਜੀ ਕਿ ਇਸ ਵੇਲੇ ਲੋਕਾਂ ਦੇ ਰਲਵੇਂ ਮਿਲਵੇਂ ਵਿਚਾਰ ਆ, ਪਰ ਕਿਸਾਨ ਆਗੂਆਂ ਨੇ ਇਹ ਵੀ ਗੱਲ ਕਹਿਤੀ ਆ, ਉਹ ਕਹਿੰਦੇ ਅਸੀਂ ਵੱਡੀ ਗਿਣਤੀ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਆਪਣਾ ਅੰਦੋਲਨ ਸ਼ੁਰੂ ਕਰਾਂਗੇ। ਲੰਘੇ ਕੱਲ ਅੰਮ੍ਰਿਤਸਰ ਸ਼ਹਿਰ ਦੇ ਰਣਜੀਤ ਐਵੀਨਿਊ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਬੀਬੀਆਂ ਤੇ ਮਰਦ ਜਿਹੜੇ ਇਕੱਠੇ ਹੋਏ ਆ, ਕਿਸਾਨ ਇਕੱਠੇ ਹੋਏ ਆ। ਉਹਨਾਂ ਨੇ ਗੱਲ ਕਹੀ ਹੈ ਕਿ ਤੰਬੂ ਪੱਟ ਕੇ ਤੇ ਸਾਡੇ ਟੈਂਟ ਸੁੱਟ ਕੇ, ਸਾਡਾ ਸਮਾਨ ਖਿਲਾਰ ਕੇ ਤੇ ਉੱਥੇ ਕਬਜ਼ਾ ਕਰਕੇ ਤੇ ਬੁਲਡੋਜ਼ਰ ਚਲਾ ਕੇ ਸਾਡੇ ਮਨੋਬਲ ਦੇ ਉੱਤੇ ਬੁਲਡੋਜ਼ਰ ਨਹੀਂ ਚਲਾਇਆ ਤੁਸੀਂ। ਅਸੀਂ ਬਿਲਕੁਲ ਦ੍ਰਿੜ ਹਾਂ, ਅਸੀਂ ਲਗਾਤਾਰ ਅੱਗੇ ਵਧਾਂਗੇ, ਅਸੀਂ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਸਫਲ ਹੋਵਾਂਗੇ ਤੇ ਅਸੀਂ ਪਿੱਛੇ ਹਟਣ ਵਾਲਿਆਂ ਦੇ ਵਿੱਚੋਂ ਨਹੀਂ ਆ। ਮੇਰੀ ਫਿਰ ਬੇਨਤੀ ਆ ਕਿਸਾਨ ਆਗੂਆਂ ਨੂੰ, ਦੇਖੋ ਅਸੀਂ ਬਹੁਤ ਛੋਟੇ ਆ, ਤੁਸੀਂ ਬਰਾਬਰ ਦੇ ਮੰਨ ਲਓ, ਤੁਸੀਂ ਸਾਨੂੰ ਕਿਸਾਨ ਮੰਨੋ ਨਾ ਮੰਨੋ, ਇਹ ਤੁਹਾਡੀ ਆਪਣੀ ਨਿੱਜੀ ਇੱਛਾ, ਕਿਉਂਕਿ ਅਸੀਂ ਵੀ ਕਿਸਾਨ ਪਰਿਵਾਰਾਂ ਚੋਂ ਤੁਹਾਡਾ ਸਤਿਕਾਰ ਕਰਦੇ ਹਾਂ। ਤੁਹਾਡੇ ਵਿੱਚ ਵੰਡੀਆਂ ਬਹੁਤ ਪਈਆਂ, ਕਈ ਵਾਰੀ ਗੱਲ ਨੂੰ ਕਹਿਣ ਤੋਂ ਵੀ ਝਿਜਕੀਦਾ ਵੀ ਯਾਰ ਆਪਦੇ ਭੈਣਾਂ ਭਰਾਵਾਂ ਦੇ ਬਾਰੇ ਹੁਣ ਕਿਹੜੀ ਗੱਲ ਕਹੀਏ, ਪਰ ਇਹ ਤਾਂ ਗੱਲ ਵੀਰੋ ਸੱਚੀ ਆ ਵੀ ਤੁਹਾਨੂੰ ਵੰਡੀਆਂ ਲੈ ਬੈਠੀਆਂ। ਕਿਸਾਨ ਆਗੂਆਂ ਨੂੰ ਬੇਨਤੀ ਆ ਕਿ ਤੁਹਾਨੂੰ ਸਿਆਸੀ ਪੌੜੀ ਦੇ ਉੱਤੇ ਚੜ੍ਹਨਾ ਲੈ ਬੈਠਾ। ਅਸਲ ਦੇ ਵਿੱਚ ਮਾੜਾ ਸਮਾਂ ਉਦੋਂ ਹੀ ਸ਼ੁਰੂ ਹੋ ਗਿਆ ਸੀ ਜਦੋਂ ਤੁਸੀਂ ਸਿਆਸਤ ਦੀ ਪੌੜੀ ਚੜ੍ਹਨ ਲੱਗ ਪਏ ਸੀ। ਇੱਕ ਧਿਰ ਆਪਦੀ ਧਿਰ ਦਾ ਵਿਰੋਧ ਕਰਨ ਲੱਗ ਪਈ ਤੇ ਇੱਕ ਧਿਰ ਕਹਿੰਦੀ ਵੀ ਸਰਕਾਰ ਪੰਜਾਬ 'ਚ ਸਾਡੀ ਆ ਜਾਣੀ ਆ। ਆਈ ਕੀ ਸਰਕਾਰ, ਇੱਕ ਸੀਟ ਵੀ ਨਹੀਂ ਆਈ, ਜ਼ਮਾਨਤ ਵੀ ਨਹੀਂ ਕਿਸੇ ਦੀ ਬਚੀ, ਹਾਲਾਤ ਬਹੁਤ ਮਾੜੇ ਹੋ ਗਏ। ਉਦੋਂ ਤੱਕ ਕਿਸਾਨ ਅੰਦੋਲਨ ਆਪਾਂ ਜਿੱਤੇ ਜਿੱਤੇ ਹੀ ਸੀ। ਉਸ ਤੋਂ ਬਾਅਦ ਤੁਸੀਂ ਇਕੱਠੇ ਹੋਣ ਦੀ ਥਾਂ ਦੇ ਉੱਤੇ ਇੱਥੇ ਖੱਖੜੀਆਂ ਕਰੇਲੇ ਹੋ ਗਏ, ਤੁਸੀਂ ਭਾਨ ਵਾਂਗੂ ਖਿਲਰੇ ਰਹੇ, ਸਰਕਾਰਾਂ ਖੁਸ਼ ਹੋਈ ਗਈਆਂ। ਤੁਸੀਂ ਇਹ ਸੋਚਦੇ ਰਹੇ ਵੀ ਜਿੰਨੀਆਂ ਸਾਡੀਆਂ ਇਸ ਵੇਲੇ ਜਥੇਬੰਦੀਆਂ ਸਾਰਿਆਂ ਦੀ ਇਕੱਲੇ ਇਕੱਲੇ ਤੌਰ ਦੇ ਉੱਤੇ ਗੱਲ ਮੰਨੀ ਜਾਊਗੀ। ਉਹ ਇਹ ਸੋਚਦੇ ਰਹੇ ਵੀ ਤੁਹਾਨੂੰ ਹੁਣ ਪੁੱਛਣਾ ਕਿਹਨੇ ਆ, ਤੁਸੀਂ ਤਾਂ ਸਿਰਫ ਪਾਸ ਲੈ ਕੇ ਜਾਂ ਕਾਰਡ ਬਣਾ ਕੇ ਤੇ ਟੋਲ ਤੋਂ ਫ੍ਰੀ ਦੇ ਵਿੱਚ ਲੰਘਣ ਵਾਲੇ ਆ। ਉਹ ਆਪਣੀ ਵਿਚਾਰ ਇਉਂ ਰੱਖਦੇ ਰਹੇ। ਉਹ ਤੁਹਾਨੂੰ ਵਾਰ-ਵਾਰ ਕਹਿੰਦੇ ਰਹੇ ਵੀ ਭਾਈ ਇਦਾਂ ਅਸੀਂ ਧਰਨੇ ਲੱਗਣ ਨਹੀਂ ਦੇਣੇ, ਪੰਜਾਬ ਧਰਨਿਆਂ ਦੀ ਰਾਜਧਾਨੀ ਬਣ ਗਿਆ। ਤੁਸੀਂ ਇਸ ਗੱਲ ਨੂੰ ਸਮਝ ਨਹੀਂ ਸਕੇ, ਤੁਸੀਂ ਫੇਰ ਨਹੀਂ ਇਕੱਠੇ ਹੋਏ, ਤੁਸੀਂ ਫੇਰ ਨਹੀਂ ਇਕੱਠੇ ਹੋਏ, ਤੁਸੀਂ ਹਾਲਾਤ ਬਦਲੇ ਫੇਰ ਨਹੀਂ ਇਕੱਠੇ ਹੋਏ ਤੇ ਆਹ ਨਤੀਜਾ ਭਾਈ ਤੁਹਾਡੇ ਸਾਹਮਣੇ ਆ ਗਿਆ। ਤੇ ਹੁਣ ਬੇਨਤੀ ਹੈ ਜਿਹੜੀ ਕਰਨ ਵਾਲਾ ਕੰਮ ਇਹ ਆ ਕਿ ਤੁਸੀਂ ਭੁੱਲ ਜਾਓ ਵੀ ਧੌਣ ਦੇ ਵਿੱਚ ਕੀਲਾ ਰੱਖਣਾ ਚਾਹੀਦਾ।
ਭੁੱਲ ਜਾਓ ਵੀ ਭਾਈ ਸਾਡੀ ਹੀ ਮੰਨੀ ਜਾਵੇ। ਤੁਸੀਂ ਸਮੂਹ ਦੀ ਗੱਲ ਕਰੋ, ਏਕਤਾ ਦੀ ਗੱਲ ਕਰੋ, ਮਸਲੇ ਹੱਲ ਹੋ ਜਾਣਗੇ। ਪਰ ਜੇ ਤੁਸੀਂ ਕਹੋ ਵੀ ਕੱਲੇ ਕੱਲੇ ਅਸੀਂ ਵੀ ਸਾਡੀ ਗੱਲ ਪੁੱਗੇ, ਸਾਡੀ ਗੱਲ ਪੁੱਗੇ, ਸਿਹਰਾ ਸਾਨੂੰ ਮਿਲੇ, ਬਣਦੀ ਨਹੀਂ ਆਪਣੀ। ਚਲੋ ਆਪਾਂ ਇਹ ਵੀ ਗੱਲ ਕਹਿੰਦੇ ਵੀ ਭਾਈ ਘਰਾਂ ਦੇ ਵਿੱਚ ਵੀ ਨਹੀਂ ਬਣਦੀ ਹੁੰਦੀ ਸਾਰੇ ਪਰਿਵਾਰ ਦੀ, ਪਰ ਤੁਸੀਂ ਬਣਾ ਕੇ ਰੱਖੋ, ਇਸ ਗੱਲ ਦੀ ਲੋੜ ਆ। ਨਹੀਂ ਤਾਂ ਦੇਖੋ ਅੱਜ ਅੰਦੋਲਨ ਗਿਆ, ਇਹ ਦੁਬਾਰਾ ਨਹੀਂ ਇਹੋ ਜਿਹਾ ਜੁੜਨਾ। ਪਹਿਲੇ ਕਿਸਾਨ ਅੰਦੋਲਨ ਵਰਗਾ ਦੂਜਾ ਵੀ ਨਹੀਂ ਤੇ ਤੀਜਾ ਵੀ ਨਹੀਂ ਹੋਣਾ ਤੇ ਚੌਥਾ ਵੀ ਨਹੀਂ ਹੋਣਾ। ਜੇ ਕਦੇ ਸਾਡੇ ਜਿਉਂਦੇ ਜੀ ਪੰਜਵਾਂ ਛੇਵਾਂ ਹੋਇਆ, ਉਹ ਵੀ ਨਹੀਂ ਹੋਣਾ। ਇਹ ਦੇਖੋ ਵਾਰ-ਵਾਰ ਨਹੀਂ ਇਹ ਗੱਲਾਂ ਬਣਦੀਆਂ, ਇੱਕੋ ਜਿਹਾ ਹੁੰਗਾਰਾ ਮਿਲਦਾ। ਮੈਂ ਤੁਹਾਨੂੰ ਉਦਾਹਰਨਾਂ ਦੇ ਦਿੰਦਾ। ਅੰਨਾ ਹਜ਼ਾਰੇ ਨੇ ਪਹਿਲੀ ਵਾਰ ਆਪਦਾ ਮਰਨ ਵਰਤ ਰੱਖਿਆ ਸੀ ਤੇ ਦੇਖੋ ਜੀ ਦੁਨੀਆ ਨੇ ਇਹ ਗੱਲ ਕਹੀ ਸੀ ਵੀ ਭਾਈ ਅੰਨਾ ਮੈਂ ਵੀ ਅੰਨਾ, ਤੂੰ ਵੀ ਅੰਨਾ। ਉਸੇ ਅੰਨਾ ਹਜ਼ਾਰੇ ਨੇ ਦੁਬਾਰਾ ਫਿਰ ਉਹੀ ਹੜਤਾਲ ਸ਼ੁਰੂ ਕੀਤੀ ਤੇ ਬੰਦਾ 1200 ਨਹੀਂ ਪਹੁੰਚਿਆ। ਸਰਬੱਤ ਖਾਲਸਾ ਪਹਿਲੀ ਵਾਰ ਜਦੋਂ ਹੋਇਆ ਕਿੰਨਾ ਇਕੱਠ ਸੀ, ਦੁਬਾਰਾ ਕਿੰਨਾ ਹੋਇਆ। ਬਰਗਾੜੀ ਵਾਲੇ ਮੋਰਚੇ ਦੇ ਵਿੱਚ ਪੰਜਾਬ ਦਾ ਬੱਚਾ ਬੱਚਾ ਜਾਣ ਲੱਗ ਪਿਆ ਸੀ। ਅੱਜ ਉਹ ਗੱਲ ਕਿੱਥੇ ਆ? ਜਦੋਂ ਭਰੋਸਾ ਤਿੜਕ ਜਾਂਦਾ ਨਾ, ਫਿਰ ਉਹ ਗੱਲ ਬਣਦੀ ਨਹੀਂ। ਬੀਤੇ ਦੇ ਵਿੱਚ ਜੋ ਕੁਝ ਅੰਦੋਲਨ ਹੋਏ ਆ, ਜੋ ਜੋ ਕੁਝ ਆਪਾਂ ਦੇਖਿਆ, ਉਹਦੇ ਤੋਂ ਸਬਕ ਲਈਏ। ਤੇ ਇੱਕ ਬੇਨਤੀ ਹੋਰ ਆ, ਮਜ਼ਦੂਰ ਦਾ ਸਿਰਫ ਨਾਂ ਨਾ ਵਰਤੋ, ਮਜ਼ਦੂਰ ਨੂੰ ਨਾਲ ਵੀ ਲੈ ਕੇ ਤੁਰੋ। ਜਿਹੜਾ ਸੀਰੀ ਆ ਨਾ, ਉਹ ਗਲ ਲੱਗ ਕੇ ਸੀਰੀ ਦੇ ਜੱਟ ਰੋਵੇ ਤੇ ਬੋਹਲਾਂ ਵਿੱਚੋਂ ਨੀਰ ਵਗਿਆ। ਇਸ ਗੱਲ ਨੂੰ ਆਪਾਂ ਸਮਝ ਗਏ ਵੀ, ਵਿਚਾਰ ਗਏ ਵੀ। ਲੋੜ ਇਸ ਗੱਲ ਦੀ ਆ ਵੀ ਇਕੱਲੀ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦੀ ਗੱਲ ਨਾ ਕਰੀਏ, ਉਸ ਮਜ਼ਦੂਰ ਨੂੰ ਹਮੇਸ਼ਾ ਨਾਲ ਵੀ ਲੈ ਕੇ ਤੁਰ ਗਏ ਤੇ ਉਹਦਾ ਸਤਿਕਾਰ ਵੀ ਕਰੀਏ ਆਪਾਂ। ਨਹੀਂ ਤਾਂ ਇਉਂ ਲੱਗਦਾ ਵੀ ਜਿਹੜੇ ਕਿਸਾਨ ਅੰਦੋਲਨ ਆ ਇਕੱਲੇ ਜੱਟਾਂ ਦੇ ਰਹਿ ਗਏ ਆ, ਮਜ਼ਦੂਰ ਤਾਂ ਸਿਰਫ ਆਪਾਂ ਸ਼ਬਦ ਦੀ ਵਰਤੋਂ ਕਰਦੇ, ਇਹ ਰਾਏ ਬਣੀ ਹੋਈ ਹੈ ਸਮਾਜ ਦੇ ਵਿੱਚ। ਤੇ ਉਸ ਤੋਂ ਅਗਲੀ ਗੱਲ ਇੱਕ ਇਹ ਆ, ਜਦੋਂ ਝੋਨਾ ਲੱਗਣ ਲੱਗਦਾ, ਜੇ 2-400 ਰੁਪਈਆ ਵੱਧ ਵੀ ਦੇਣਾ ਪੈਂਦਾ ਤਾਂ ਆਪਾਂ ਮਤੇ ਨਾ ਪਾਸ ਕਰਿਆ ਕਰੀਏ। ਜੇ ਆਪਾਂ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦੇ ਆ ਤੇ ਫਿਰ ਮਾੜਾ ਮੋਟਾ ਹੱਥ ਵੀ ਖੁੱਲ੍ਹਾ ਰੱਖ ਲਿਆ ਕਰੀਏ। ਜਦੋਂ ਸਾਡੇ ਤੇ ਨਿਰਭਰ ਆ ਤੇ ਫਿਰ ਆਪਾਂ ਉਹਨਾਂ ਨੂੰ ਪਰਿਵਾਰ ਦੇ ਮੈਂਬਰ ਵੀ ਮੰਨੀਏ। ਉਦੋਂ ਆਪਾਂ ਮਤੇ ਪਾਸ ਕਰ ਦਿੰਦੇ ਕਿ ਨਾ ਬਈ ਇੰਨੇ ਕੁ ਦੇਣੇ ਆ, ਤੇ ਪੂਰੇ ਪਿੰਡ ਦੇ ਵਿੱਚੋਂ ਜੇ ਕਿਸੇ ਨੇ 500 ਰੁਪਈਆ ਵੀ ਵੱਧ ਦਿੱਤਾ ਇਹਨਾਂ ਨੂੰ ਝੋਨਾ ਲਾਉਣ ਦਾ, ਤੇ ਭਾਈ ਫਿਰ ਉਹਦੇ ਖਿਲਾਫ ਕਾਰਵਾਈ ਕਰਾਂਗੇ ਤੇ ਅਸੀਂ ਨਾਲ ਨਹੀਂ ਖੜਾਂਗੇ ਔਖੇ ਸੌਖੇ ਵੇਲੇ। ਫਿਰ ਇਹ ਗੱਲਾਂ ਦੇਖੋ ਦੂਰ ਰਸੀ ਨਤੀਜੇ ਇਹਦੇ ਕੀ ਨਿਕਲਦੇ ਆ। ਅੱਜ ਕਿਸਾਨ ਅੰਦੋਲਨ ਕੱਲਾ ਕਿਸਾਨ ਦਾ ਰਹਿ ਗਿਆ, ਮਜ਼ਦੂਰ ਇਹਦੇ ਵਿੱਚੋਂ ਮਨਫੀ ਆ। ਅੱਜ ਉਹ ਆਪਾਂ ਮਜ਼ਦੂਰ ਨੂੰ ਨਾਲ ਲੈ ਕੇ ਤੁਰ ਗਏ, ਧੜਿਆਂ ਨੂੰ ਖਤਮ ਕਰ ਗਏ, ਏਕੇ ਦੇ ਵਿੱਚ ਰਹਿ ਗਏ, ਸਰਕਾਰਾਂ ਦੇ ਉੱਤੇ ਤਰੀਕੇ ਨਾਲ ਦਬਾਅ ਬਣਾ ਗਏ ਤੇ ਸਿਆਸਤ ਦੀ ਪੌੜੀ ਚੜ੍ਹਨਾ ਬੰਦ ਕਰ ਗਏ। ਸਿਆਸਤ ਨੇ ਤਾਂ ਕੂੰਡਾ ਪਹਿਲਾਂ ਕੀਤਾ ਤੇ ਆਪਾਂ ਵੀ ਸਿਆਸਤ ਦੀ ਪੌੜੀ ਚੜ੍ਹਨ ਨੂੰ ਫਿਰਦੇ ਆ। ਉਹ ਤੱਤੇ ਘਾਹ ਜੇਕਰ ਪਹਿਲੇ ਅੰਦੋਲਨ ਦੇ ਵਿੱਚ ਕੁਝ ਹੋ ਜਾਂਦਾ ਵੀ ਸਿਆਸਤ ਦੀ ਪੌੜੀ 2-4 ਬੰਦੇ ਆਪਣੇ ਕਾਮਯਾਬ ਹੋ ਜਾਂਦੇ, ਉਹ ਗੱਲ ਵੱਖਰੀ ਸੀ। ਹੁਣ ਕੰਮ ਔਖਾ, ਗਰਾਊਂਡ ਜ਼ੀਰੋ ਨੂੰ ਪਛਾਣੋ, ਏਕੇ ਦੇ ਵਿੱਚ ਰਹੋ ਤੇ ਇੱਕ ਦੂਜੇ ਦੇ ਖਿਲਾਫ ਬਿਆਨ ਨਾ ਦਿਆ ਕਰੋ ਤੇ ਕਿਤੇ ਤਾਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ ਵੀ ਕੋਈ ਗੱਲ ਨਹੀਂ ਆਹ ਫਸਿਆ ਆਪਾਂ ਨੂੰ ਕੀ ਆ, ਆਪਾਂ ਉਹਦੇ ਬਾਰੇ ਬਿਆਨ ਦਿੱਤਾ, ਉਹਨੇ ਸਾਡੇ ਬਾਰੇ ਦਿੱਤਾ, ਆਹ ਕੁਛ ਨਾ ਕਰਿਆ ਕਰੋ। ਲੰਘੇ ਕੱਲ੍ਹ ਡਿਬਰੂਗੜ੍ਹ ਦੇ ਵਿੱਚੋਂ ਪੰਜਾਬ ਦੀ ਪੁਲਿਸ ਆ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਦੇ 7 ਸਾਥੀਆਂ ਨੂੰ ਲੈ ਕੇ ਆ ਗਈ ਆ।
ਮੈਂ ਇਹ ਨਹੀਂ ਗੱਲ ਕਹਿੰਦਾ ਵੀ ਜਦੋਂ ਮੈਂ ਖਬਰਾਂ ਨੂੰ ਰਿਕਾਰਡ ਕਰ ਰਿਹਾ ਤੇ ਉਸ ਵੇਲੇ ਉਹ ਪੰਜਾਬ ਦੇ ਵਿੱਚ ਪਹੁੰਚ ਗਏ ਜਾਂ ਅੰਮ੍ਰਿਤਸਰ ਦੇ ਵਿੱਚ ਪਹੁੰਚ ਗਏ ਆ। ਇਹ ਗੱਲ ਸੱਚੀ ਆ ਕਿ ਡਿਬਰੂਗੜ੍ਹ ਦੇ ਵਿੱਚੋਂ ਲੈ ਕੇ ਪੰਜਾਬ ਪੁਲਿਸ ਦੀ ਟੀਮ ਅੰਮ੍ਰਿਤਪਾਲ ਸਿੰਘ ਦੇ 7 ਸਾਥੀਆਂ ਨੂੰ ਦਿੱਲੀ ਏਅਰਪੋਰਟ ਦੇ ਉੱਤੇ ਪਹੁੰਚੀ। ਉਸ ਤੋਂ ਬਾਅਦ ਰਾਤੋਂ ਰਾਤ ਇਹਨਾਂ ਨੇ ਪੰਜਾਬ ਦੇ ਵਿੱਚ ਪਹੁੰਚ ਜਾਣਾ। ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਕਿ ਉਹਨਾਂ ਨੇ ਸੜਕੀ ਰਸਤੇ ਰਾਹੀਂ ਆਉਣਾ ਕਿ ਹਵਾਈ ਰਸਤੇ ਰਾਹੀਂ, ਪਰ ਇਹ ਉਹ 7 ਜਣੇ ਨੇ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਪੱਕੇ ਸਾਥੀ ਨੇ, ਜਿਹੜੇ ਉਹਦੇ ਸਮਰਥਕ ਨੇ, ਜਿਨ੍ਹਾਂ ਨੇ ਉਹਦੇ ਪਿੱਛੇ ਹੀ ਸਾਰਾ ਕੁਝ ਕੀਤਾ ਕਰਾਇਆ। ਇਹ ਉਹ 7 ਨੇ ਜਿਹਦੇ ਵਿੱਚ ਇੱਕ ਪ੍ਰਧਾਨ ਮੰਤਰੀ ਬਾਜੇਕੇ ਵੀ ਆ, 6 ਜਣੇ ਹੋਰ ਵੀ ਆ, ਜਿਨ੍ਹਾਂ ਦੇ ਉੱਤੇ NSA ਦੇ ਵਿੱਚ ਹੁਣ ਵਾਧਾ ਨਹੀਂ ਕੀਤਾ ਗਿਆ। ਪਹਿਲਾਂ 1 ਸਾਲ ਦੀ NSA ਸੀ, ਫਿਰ 2 ਸਾਲ ਦੀ ਕਰ ਦਿੱਤੀ ਗਈ, ਐਤਕੀ ਇਹਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਹੁਣ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਣਾ, ਜੇਲ੍ਹਾਂ 'ਚ ਰੱਖਿਆ ਜਾਣਾ ਜਾਂ ਇੱਕੋ ਜੇਲ੍ਹ ਦੇ ਵਿੱਚ ਰੱਖਿਆ ਜਾਣਾ, ਇਹ ਆਉਣ ਵਾਲਾ ਵਕਤ ਦੱਸੂਗਾ। ਇਹ ਜਿਹੜੇ 7 ਸਾਥੀ ਨੇ ਇੱਕੋ ਸੋਚ ਵਾਲੇ ਜਾਂ ਕਹਿ ਲਈਏ ਅੰਮ੍ਰਿਤਪਾਲ ਦੇ ਆੜੀ, ਇਹਨਾਂ ਨੂੰ ਪੰਜਾਬ ਦੀ ਕਿਸੇ ਇੱਕ ਜੇਲ੍ਹ ਦੀ ਇੱਕੋ ਬੈਰਕ 'ਚ ਰੱਖਿਆ ਜਾਊਗਾ ਜਾਂ ਸੱਤਾਂ ਨੂੰ ਅੱਡ ਅੱਡ ਜੇਲ੍ਹਾਂ ਦੇ ਵਿੱਚ। ਪਰ ਹਾਂ, ਇਹ ਗੱਲ ਜ਼ਰੂਰ ਆ ਵੀ ਜਦੋਂ ਹੁਣ ਇਹਨਾਂ ਦੇ ਉੱਤੇ ਪੰਜਾਬ ਦੇ ਵਿੱਚ ਕੇਸ ਚੱਲੂਗਾ ਤਾਂ ਜ਼ਮਾਨਤ ਵਾਲਾ ਰਾਹ ਪੱਧਰਾ ਹੋ ਗਿਆ, ਇਹ ਜ਼ਮਾਨਤ ਲੈਣ ਦਾ ਅਧਿਕਾਰ ਰੱਖਣਗੇ। ਆਉਂਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇੱਕ ਇੱਕ ਕਰਕੇ ਜਾਂ ਦੋ ਦੋ ਕਰਕੇ ਇਹਨਾਂ ਨੂੰ ਘੱਟ ਵੱਧ ਸਮੇਂ ਦੀ ਕਾਨੂੰਨ ਦੇ ਮੁਤਾਬਕ ਜ਼ਮਾਨਤ ਵੀ ਮਿਲੂਗੀ। ਟੱਬਰ ਦੇ ਜੀਆਂ ਵਾਸਤੇ ਥੋੜ੍ਹੀ ਜਿਹੀ ਤਸੱਲੀ ਵਾਲੀ ਗੱਲ ਆ। ਮੈਂ ਨਹੀਂ ਕਹਿੰਦਾ ਵੀ ਕਿਸੇ ਦਾ ਧੀ ਪੁੱਤ ਜੇਲ੍ਹ 'ਚ ਬੈਠਾ ਹੋਵੇ ਤੇ ਮਾਪੇ ਭੰਗੜਾ ਪਾਉਂਦੇ ਆ, ਇਹ ਨਹੀਂ ਗੱਲ। ਪਰ ਇੰਨੀ ਗੱਲ ਜ਼ਰੂਰ ਆ ਵੀ ਜਦੋਂ ਮਾਂ-ਬਾਪ ਜਾਂ ਪਰਿਵਾਰ ਦੇ ਜੀ, ਭਾਵੇਂ ਅੰਮ੍ਰਿਤਪਾਲ ਸਿੰਘ ਦੇ ਭਾਵੇਂ ਉਹਦੇ ਬਾਕੀ ਸਾਥੀਆਂ ਦੇ ਆ, ਜਦੋਂ ਉਹ ਡਿਬਰੂਗੜ੍ਹ ਜਾਂਦੇ ਸੀ, ਅਸਾਮ ਵੱਲ ਜਾਂਦੇ ਸੀ, ਤਾਂ ਨੋਟਾਂ ਦੀ ਤਹਿ ਖੁੱਲ੍ਹ ਜਾਂਦੀ ਸੀ, ਨੋਟਾਂ ਦੀ ਦੱਥੀ ਮੁੱਕ ਜਾਂਦੀ ਸੀ। ਪਰ ਹੁਣ ਜਦੋਂ ਪੰਜਾਬ ਦੇ ਵਿੱਚ ਹੋਣਗੇ, ਆਪਦੇ ਧੀਆਂ ਨੂੰ, ਪੁੱਤਾਂ ਨੂੰ, ਪਰਿਵਾਰ ਦੇ ਜੀਆਂ ਨੂੰ, ਆਪਣੇ ਬਾਪ ਨੂੰ, ਆਪਦੇ ਘਰ ਵਾਲੇ ਨੂੰ ਮਿਲਣਾ ਸੌਖਾ ਹੋ ਜਾਊਗਾ। ਮਤਲਬ ਇਹ ਨਿਯਮਾਂ ਮੁਤਾਬਕ ਜਦੋਂ ਜੇਲ੍ਹ 'ਚ ਮਿਲਿਆ ਕਰਨਗੇ ਤਾਂ ਛੇਤੀ ਘੱਟ ਖਰਚੇ ਦੇ ਵਿੱਚ, ਘੱਟ ਸਮੇਂ ਦੇ ਵਿੱਚ ਮਿਲ ਸਕਣਗੇ। ਬਾਕੀ ਦੇਖਦੇ ਹਾਂ, ਰਾਜਨੀਤੀ ਆ ਭਾਈ, ਰਾਜਨੀਤੀ ਦੇ ਵਿੱਚ ਵਰਤੇ ਵੀ ਜਾਣੇ, ਇਹ ਗੱਲ ਪੱਕੀ ਆ। ਇਹ ਸੱਤੇ ਜਾਣੇ ਕਿੰਨੇ ਕੁ ਵਰਤੇ ਜਾਂਦੇ ਮੈਨੂੰ ਨਹੀਂ ਪਤਾ, ਪਰ ਇਹਨਾਂ ਦੇ ਕਈ ਸਾਥੀ ਵਰਤੇ ਜਾਣਗੇ, ਇਸ ਗੱਲ ਦੀ ਆਸ ਆ। ਇਹ ਮੀਡੀਆ ਦੇ ਵਿੱਚ ਵੀ ਗੱਲਾਂ ਤੇ ਕੁਝ ਕੁ ਸਿਆਸੀ ਲੋਕਾਂ ਦੇ ਬੁੱਲ੍ਹਾਂ ਦੇ ਉੱਤੇ ਵੀ ਇਹ ਗੱਲਾਂ ਨੱਚਦੀਆਂ। ਬਾਕੀ ਪੰਜਾਬ ਦੀ ਰਾਜਨੀਤੀ ਨੇ ਬੜੇ ਮੋੜ ਕੱਟਣੇ ਆ, ਕਦੇ ਕੁਛ ਹੋਣਾ, ਕਦੇ ਕੁਛ ਹੋਣਾ। ਪੰਜਾਬ ਦੇ ਲੋਕਾਂ ਨੂੰ ਮੈਂ ਹਮੇਸ਼ਾ ਇੱਕੋ ਬੇਨਤੀ ਕਰਦਾ, ਉਲਾਰਵਾਦੀ ਨਾ ਹੋਇਆ ਕਰੋ। ਕਿਸੇ ਵੀ ਬੰਦੇ ਦੇ ਵੱਲ ਵੇਖ ਕੇ ਕਹਿੰਦੇ ਨੇ ਲੈ ਇਹ ਪੰਜਾਬ ਦਾ ਪਾਰ ਉਤਾਰਾ ਕਰੂ, ਤੁਹਾਡਾ ਆਪਣਾ ਸਿਰ ਹੀ ਨਹੀਂ ਕੰਮ ਕਰਦਾ, ਕਦੇ ਉਹਨੂੰ ਫੜ ਲਿਆ ਉਹ ਉਤਾਰਾ ਕਰੂ, ਕਦੇ ਉਹ ਉਤਾਰਾ ਕਰੂ। ਵੇਖ ਲਿਆ ਕਰੋ ਬੰਦੇ ਨੂੰ ਕੰਮ ਕਰਦਿਆਂ, ਪਰਖ ਲਿਆ ਕਰੋ। ਕੋਈ ਸੋਹਣਾ ਭਾਸ਼ਣ ਦੇ ਦੇਵੇ, ਆਪਾਂ ਕਦੇ ਇਹ ਪੰਜਾਬ ਨੂੰ ਬਚਾਊ। ਕੋਈ ਇੱਕ ਅੱਧਾ ਵਧੀਆ ਕੰਮ ਕਰਦੇ, ਕਹਿੰਦੇ ਇਹ ਪੰਜਾਬ ਨੂੰ ਬਚਾਓ। ਕੋਈ ਬੰਦਾ ਚੰਗੀ ਕੋਈ ਪੰਥਕ ਗੱਲ ਕਰ ਦੇਵੇ, ਕਹਿੰਦੇ ਇਹ ਪੰਜਾਬ ਨੂੰ ਬਚਾਓ। 1 2 3 4 ਦਿਨਾਂ ਦੇ ਵਿੱਚ ਕਿਵੇਂ ਤੁਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਸਕਦੇ ਆ, ਸੋਚ ਸਕਦੇ ਆ? ਬਾਕੀ ਦੇਖੋ ਭਾਈ, ਤੁਹਾਡਾ ਦਿਮਾਗ, ਤੁਹਾਡੀ ਸੋਚ, ਤੁਹਾਡੀ ਵੋਟ, ਤੁਸੀਂ ਕੀ ਕਰਨਾ ਵੇਖੋ। ਸੋ ਜਾਣਕਾਰੀਆਂ ਆਪਾਂ ਇੱਥੇ ਰੋਕਦੇ ਹਾਂ, ਖਬਰਾਂ ਨੂੰ ਇੱਥੇ ਰੋਕਦੇ ਹਾਂ। ਆਗਿਆ ਦਿਓ, ਕੱਲ੍ਹ ਨੂੰ ਇਸੇ ਵੇਲੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।